ਜੀ ਆਇਆਂ ਨੂੰ ਜੀ ਸ਼ਾਰਟ ਤੇ। ਆਪਣੀ ਇਹ ਕੋਠੀ ਬਣੀ ਆ ਪਿੰਡ ਮਟਵਾਣੀ ਦੇ ਵਿੱਚ, ਤੁਸੀਂ ਬਹੁਤ ਵੀਡੀਓ ਦੇਖੀਆਂ ਹੋਣੀਆਂ। ਇਹ ਕੋਠੀ ਦਿਖਾਉਣ ਦਾ ਸਭ ਤੋਂ ਵੱਡਾ ਰੀਜਨ ਇਹ ਸੀ ਵੀ ਪਹਿਲੀ ਗੱਲ ਤਾਂ ਇਹ ਬੰਦਾ ਆਪਦੇ ਪਿਓ ਦਾ ਨਾਮ ਮੂਹਰੇ ਰੱਖਦਾ, ਆਪਦੇ ਤਾਏ ਦਾ ਨਾਂ ਰੱਖਦਾ। ਸਾਨੂੰ ਖੁਸ਼ੀ ਹੁੰਦੀ ਆ ਵੀ ਮਾਲਕ ਨੇ ਘਰ ਬਣਾਇਆ, ਆਪਦਾ ਨਾਂ ਲੈਣ ਨੂੰ ਨਹੀਂ ਕਿਹਾ, ਉਹਨੇ ਬਾਪੂਆਂ ਦਾ ਨਾਮ ਲਿਆ। ਬਾਪੂਆਂ ਦਾ ਨਾਮ ਆ ਜੀ ਬਾਪੂ ਸਾਧੂ ਸਿੰਘ ਜੀ, ਬਾਪੂ ਗੁਰਮੇਲ ਸਿੰਘ ਜੀ। ਪਿੰਡ ਮਟਵਾਣੀ ਦੇ ਵਿੱਚ ਬਣੀ ਹੋਈ ਕੋਠੀ, ਵਿਦ ਮਟੀਰੀਅਲ ਦੇ ਵਿੱਚ ਚੰਗੇ ਲੈਵਲ ਦੀ ਕੋਠੀ ਆ। ਚਾਰ ਹਜ਼ਾਰ ਤੋਂ ਬਿਆਲੀ ਸੌ ਸਕੁਅਰ ਫੁੱਟ ਏਰੀਆ। ਇਹਦੇ ਵਿੱਚ ਕਈ, ਮੈਂ ਅੱਗੇ ਜਿਹੜੀ ਆਪਾਂ ਇੰਸਟਾ ਤੇ ਵੀਡੀਓ ਪਾਈ ਉਹਦੇ ਵਿੱਚ ਗੱਲ ਕਹੀ ਸੀ ਵੀ ਐਸ ਕੋਠੀ ਦੇ ਰੰਗ ਬਦਲਣ 'ਚ ਕਈ ਫਾਇਦੇ ਹੁੰਦੇ ਆ। ਜਿਹੜਾ ਨਕਸ਼ੇ ਦੇ ਵਿੱਚ ਦਿੱਤਾ ਹੋਇਆ ਰੰਗ ਔਰੰਜ ਕਲਰ ਸੀ, ਪਰ ਮਾਲਕਾਂ ਦਾ ਗ੍ਰੇ ਕਲਰ ਚੂਜ਼ ਕਰਨਾ ਮੇਰੇ ਖਿਆਲ 'ਚ ਸਭ ਤੋਂ ਬੈਟਰ ਹੈ। ਇਹਦੀ ਅੰਦਰਲੀ ਵੀਡੀਓ ਤੁਹਾਨੂੰ ਮਿਲੂਗੀ ਅੱਜ ਤੋਂ ਪੰਦਰਾਂ ਜਾਂ ਅਠਾਰਾਂ ਦਿਨ ਬਾਅਦ, ਕਿਉਂਕਿ ਅੰਦਰ ਲਗਭਗ ਸਾਰੇ ਬੂਰਾ ਹੀ ਬੂਰਾ ਹੋਇਆ ਪਿਆ। ਉਹ ਚੱਕਣ ਤੋਂ ਬਾਅਦ ਵਾਲ ਪੱਟੀ ਵਾਲਾ ਮਾਹੌਲ ਤੁਹਾਨੂੰ ਦਿਖਾਵਾਂਗੇ। ਕੋਠੀ ਬਹੁਤ ਸੋਹਣੀ ਆ, ਬਹੁਤ ਜ਼ਿਆਦਾ ਲਗਜ਼ਰੀ ਆ, ਇੱਕ ਜੱਟ ਬੂਟਾਂ ਵਾਲੀ ਕੋਠੀ ਆ। ਸ਼ੇਅਰ ਕਰਿਆ ਕਰੋ, ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਜਿਵੇਂ ਮਰਜ਼ੀ ਕਰੋ, ਮੇਰੇ ਪੈਸੇ ਆਉਂਦੇ ਕਰੋ। ਜ਼ਰੂਰੀ ਆ ਤੁਹਾਡੇ ਦੇਖਣ ਨਾਲ, ਲਾਈਕ ਕਰਨਾ, ਤੁਹਾਡੇ ਸ਼ੇਅਰ ਕਰਨਾ, ਕਈ ਵਾਰੀ ਕਿਸੇ ਬੰਦੇ ਦਾ ਸੌਦੇ ਪੱਤੇ ਦਾ ਹੱਲ ਹੋ ਜਾਂਦਾ, ਤਾਂ ਵੀਡੀਓ ਪਾਉਂਦੇ ਆ। ਬਹੁਤ ਸੋਹਣਾ ਕੰਮ ਆ ਪਿੰਡ ਮਟਵਾਣੀ ਵਾਲਾ, ਸ਼ੇਅਰ ਕਰਿਓ। ਧੰਨ ਭਾਗ। ਇਹਦਾ ਤੁਹਾਨੂੰ ਅਗਲਾ ਵਰਜਨ ਮਿਲਣਾ ਅੱਜ ਤੋਂ ਸੋਲਾਂ ਜਾਂ ਸਤਾਰਾਂ ਦਿਨ ਬਾਅਦ। ਕਿਹਨੇ ਕਿਹਨੇ ਫੋਲੋ ਕਰ ਲਿਆ, ਕਿਹਨੇ ਕਿਹਨੇ ਨਹੀਂ ਕੀਤਾ, ਸਾਨੂੰ ਦੱਸ ਦਿਓ। ਜੇ ਨਹੀਂ ਕੀਤਾ ਸੌਦਾ ਪੱਤਾ ਸਿੱਧਾ ਹੀ ਤੁਹਾਡੇ ਘਰੋਂ ਲੈਣ ਆ ਜਾਇਆ ਕਰਨਾ। ਜੇ ਤੁਸੀਂ ਇੱਥੇ ਲਾਈਕ ਵਿਊ ਕਰ ਜਾਓਗੇ ਤਾਂ ਸਾਡਾ ਫਿਰ YouTube ਤੋਂ ਚੱਲ ਪਊਗਾ। ਧੰਨਵਾਦ, ਸ਼ੁਕਰੀਆ ਜੀ।